ਦੋਸਤੋ, ਅਧਾਰ ਕਾਰਡ ਵਰਤਣ ਵਾਲਿਆਂ ਲਈ ਆਈ ਤਾਜ਼ਾ ਵੱਡੀ ਅਪਡੇਟ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਭਾਰਤ ਸਰਕਾਰ ਨੇ ਆਧਾਰ ਨਾਲ ਜੁੜੇ ਨਿਯਮਾਂ 'ਚ ਵੱਡੇ ਬਦਲਾਵ ਕੀਤੇ ਨੇ, ਜਿਸ ਕਾਰਨ ਹੁਣ ਨਾਮ ਤੇ ਜਨਮ ਤਰੀਕ ਨੂੰ ਸੁਧਾਰ ਕਰਨਾ ਪਹਿਲਾਂ ਨਾਲੋਂ ਜ਼ਿਆਦਾ ਮੁਸ਼ਕਲ ਹੋ ਗਿਆ ਹੈ। ਪਹਿਲਾਂ ਜਿਵੇਂ ਕਿਸੇ ਵੀ ਤਰ੍ਹਾਂ ਦੇ ਦਸਤਾਵੇਜ਼ ਰਾਹੀਂ ਅਧਾਰ ਕਾਰਡ ਦੇ ਵਿੱਚ ਨਾਮ ਤੇ ਜਨਮ ਮਿਤੀ ਦੇ ਵਿੱਚ ਬਦਲਾਵ ਕਰਨਾ ਆਸਾਨ ਸੀ, ਹੁਣ ਇਹ ਪ੍ਰਕਿਰਿਆ ਸਖਤ ਹੋ ਗਈ ਹੈ। ਇਸ ਨਿਯਮ ਦੇ ਲਾਗੂ ਹੋਣ ਨਾਲ ਜਿੱਥੇ ਲੋਕਾਂ ਨੂੰ ਜਨਮ ਮਿਤੀ ਉਹਨਾਂ ਦੇ ਅਧਾਰ ਕਾਰਡ 'ਚ ਗਲਤ ਦਰਜ ਹੋ ਗਈ ਹੈ ਅਤੇ ਉਹਨਾਂ ਦੀਆਂ ਕਾਫੀ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪਿਆ ਹੈ, ਨਵੇਂ ਨਿਯਮਾਂ ਦੇ ਤਹਿਤ ਬਦਲਾਵ ਹੋਇਆ ਹੈ। ਅਧਾਰ ਕਾਰਡ ਦੇ ਵਿੱਚ ਨਾਮ ਤੇ ਜਨਮ ਮਿਤੀ ਦੇ ਵਿੱਚ ਸੁਧਾਰ ਲਈ ਹੁਣ ਤੁਹਾਨੂੰ ਜਨਮ ਸਰਟੀਫਿਕੇਟ ਜਾਂ ਹਾਈ ਸਕੂਲ ਸਰਟੀਫਿਕੇਟ ਜਮ੍ਹਾਂ ਕਰਵਾਉਣਾ ਲਾਜ਼ਮੀ ਹੋਵੇਗਾ। ਪਹਿਲਾਂ ਇਹ ਪ੍ਰਕਿਰਿਆ ਬਿਨਾਂ ਕਿਸੇ ਵਿਸ਼ੇਸ਼ ਦਸਤਾਵੇਜ਼ ਦੇ ਪੂਰੀ ਕੀਤੀ ਜਾਂਦੀ ਸੀ, ਪਰ ਹੁਣ ਇਸ ਲਈ ਹੋਰ ਸਖਤ ਨਿਯਮ ਲਾਗੂ ਕਰ ਦਿੱਤੇ ਗਏ ਨੇ। ਖਾਸ ਕਰਕੇ ਪੇਂਡੂ ਖੇਤਰਾਂ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਕੋਲ ਜਨਮ ਸਰਟੀਫਿਕੇਟ ਜਾਂ ਸਕੂਲ ਸਰਟੀਫਿਕੇਟ ਨਹੀਂ ਹੁੰਦੇ ਸਨ।